ਅੱਜ ਭਵਾਨੀਗੜ੍ਹ ਬੀ,ਡੀ,ਪੀ,ਓ ਦਫਤਰ ਅੱਗੇ ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਵੱਲੋਂ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਦੇ ਆਲ ਇੰਡੀਆ ਦੇ ਵਾਈਸ ਪ੍ਰਧਾਨ ਕਾਮਰੇਡ ਭੂਪ ਚੰਦ ਚੰਨੋ ਨੇ ਕਿਹਾ ਕਿ ਸਰਕਾਰ ਬਦਲ ਗਈ, ਪੰਚਾਇਤਾਂ ਬਦਲ ਗਈਆਂ, ਪਰ ਮਨਰੇਗਾ ਦਾ ਮਸਲਾ ਉੱਥੇ ਦਾ ਉੱਥੇ ਰਿਹਾ। ਉਹਨਾਂ ਕਿਹਾ ਕਿ ਪੰਚਾਇਤਾਂ ਨੇ ਮਨਰੇਗਾ ਨੂੰ ਆਪਣੀ ਮੁੱਠੀ 'ਚ ਲੈ ਰੱਖਿਆ ਹੈ। ਉਹਨਾਂ ਦੱਸਿਆ ਕਿ ਮਜ਼ਦੂਰ ਜੋ ਕਿ ਪਿੰਡ ਸਕਰੌਦੀ ਵੱਲੋਂ ਮਨਰੇਗਾ ਦੇ ਵਿੱਚ ਮੇਟ ਦੇ ਸੰਬੰਧ ਵਿੱਚ ਗ੍ਰਾਮ ਪੰਚਾਇਤ ਕਰਾਉਣ ਦੇ ਸੰਬੰਧ ਵਿੱਚ ਪੰਚਾਇਤ ਦਫ਼ਤਰ ਬੀ,ਡੀ,ਪੀ,ਓ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਦੌਰਾਨ ਕਾਮਰੇਡ ਚੰਨੋ ਨੇ ਕਿਹਾ ਕਿ ਪੰਜਾਬ ਪੱਧਰ ਤੇ ਵੀ ਮੰਗ ਪੱਤਰ ਦਿੱਤਾ ਗਿਆ। ਉਹਨਾਂ ਕਿਹਾ ਕਿ 21 ਜਨਵਰੀ ਤੋਂ 30 ਜਨਵਰੀ ਤੱਕ ਐਸਡੀਐਮ ਤੇ ਬੀ,ਡੀ,ਪੀ,ਓ ਰਾਹੀਂ ਮੁੱਖ ਮੰਤਰੀ ਨੂੰ ਮੰਗ ਪੱਤਰ ਭੇਜ ਰਹੇ ਹਾਂ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
Okay.
Thank you, sir.
ਹਾਂਜੀ ਸਰ, ਅੱਜ ਬੀਡੀਓ ਦਫ਼ਤਰ ਪਹੁੰਚੇ ਹੋ, ਕਿਸ ਸੰਬੰਧ 'ਚ ਪਹੁੰਚੇ ਹੋ?
ਮੈਂ ਕਾਮਰੇਡ ਭੂਪ ਚੰਦ ਚੰਨੋ, ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਦਾ ਆਲ ਇੰਡੀਆ ਦਾ ਵਾਈਸ ਪ੍ਰੈਜ਼ੀਡੈਂਟ ਹਾਂ। ਅੱਜ ਸਾਡੇ ਆਉਣ ਦੇ ਇੱਥੇ ਦੋ ਮਕਸਦ ਨੇ। ਪਹਿਲਾ ਮਕਸਦ ਤਾਂ ਇਹ ਹੈ ਵੀ ਭਾਵੇਂ ਸਰਕਾਰ ਬਦਲ ਗਈ, ਭਾਵੇਂ ਪੰਚਾਇਤਾਂ ਵੀ ਬਦਲ ਗਈਆਂ, ਪਰ ਮਨਰੇਗਾ ਦਾ ਜਿਹੜਾ ਮਸਲਾ ਹੈ, ਜਿਹੜਾ ਕਾਨੂੰਨ ਬਣਿਆ ਹੋਇਆ ਹੈ, ਉਸ ਨੂੰ ਅਜੇ ਵੀ ਪੰਚਾਇਤਾਂ ਆਪਣੀ ਮਤਲਬ ਮੁੱਠੀ 'ਚ ਸਮਝਦੀਆਂ ਨੇ, ਜਦੋਂ ਕਿ ਪੰਚਾਇਤਾਂ ਦਾ ਇਹਦੇ ਨਾਲ ਕੋਈ ਤਾਲੁਕ ਨਹੀਂ ਹੈਗਾ। ਪਿੰਡ ਦਾ ਸਰਬ ਸਾਂਝਾ ਕੋਈ ਕੰਮ ਕਰਨਾ ਹੈ ਤੇ ਡਿਮਾਂਡ ਨਰੇਗਾ ਵਰਕਰ ਨੇ ਲਿਆ ਕੇ ਇਹਨਾਂ ਦੇ ਕੋਲੇ ਰੱਖਣੀ ਹੈ ਤੇ ਉਸ ਤੋਂ ਇਹਨਾਂ ਦਾ ਦਿਹਾੜੀ ਹੈ ਜਿਹੜੀ ਰੂਟੀਨ ਵਾਈਜ਼ ਇਹਨਾਂ ਨੂੰ ਜਿਹੜੀ ਹੈਗੀ ਹੈ ਨਰੇਗਾ ਦੇ ਕੰਮ ਤੇ ਲਾਉਣਾ ਹੈ। ਪਰ ਉਹ ਜਿਵੇਂ ਜਗੀਰੂ ਸਿਸਟਮ ਦੇ ਵਿੱਚ ਹੁੰਦਾ ਹੈ, ਪੰਚਾਇਤ ਭਾਵੇਂ ਸਕਰੌਦੀ ਦਾ ਮਸਲਾ ਇਹ, ਭਾਵੇਂ ਹਾਲਾਂਕਿ ਸਰਪੰਚ ਉੱਥੇ ਸ਼ਡਿਊਲ ਕਾਸਟ ਹੀ ਹੈ, ਪਰ ਫਿਰ ਵੀ ਉਹ ਦਿਮਾਗ ਦੇ ਵਿੱਚ ਫਿਊਡਲ ਕਿਸਮ ਦਾ ਜਿਹੜਾ ਦਿਮਾਗ 'ਚ ਵੜ ਜਾਂਦਾ ਹੈ ਵੀ ਮੇਰੇ ਮਈਓ ਆ ਜੋ ਕੁਛ ਹੈਗਾ। ਉਸ ਦੇ ਸੰਬੰਧ 'ਚ ਇਹਨਾਂ ਨੂੰ 2 ਮਹੀਨੇ ਹੋ ਗਏ ਮਿਲਦਿਆਂ ਨੂੰ। ਜਿਹੜੇ ਤਾਂ ਉਹਦੇ ਆਪਣੇ ਨਜ਼ਦੀਕੀ ਨੇ, ਆਪਣੇ ਨੇੜੇ ਦੇ ਨੇ, ਉਹਨਾਂ ਨੂੰ ਕੰਮ ਦੇਈ ਜਾਂਦਾ ਹੈ। ਜਿਹੜੇ ਬੰਦੇ ਥੋੜ੍ਹਾ ਜਿਹਾ ਪਿਛਲੀਆਂ ਵੋਟਾਂ 'ਚ ਜਾਂ ਉੱਦਾਂ ਹੁਣ ਆਪਣਾ ਵੱਖਰਾ ਕੰਮ ਲੈਣਾ ਚਾਹੁੰਦੇ ਨੇ, ਉਹਨਾਂ ਤੇ ਉਹ ਤਕਰਾਰ ਕਰਦਾ ਹੈ। ਇਹ ਵਿਚਾਰੇ ਏਡੀਸੀ ਨੂੰ ਵੀ ਮਿਲ ਕੇ ਆਏ ਨੇ, ਵਿਕਾਸ ਨੂੰ, ਜਿਨ੍ਹਾਂ ਦੇ ਨਾਲ ਤਾਲੁਕ ਰੱਖਦੀ ਹੈ, ਬੀਡੀਪੀਓ ਨੂੰ, ਤੇ ਕਿਸੇ ਨੇ ਇਹਨਾਂ ਦਾ ਮਸਲਾ ਹੱਲ ਨਹੀਂ ਕੀਤਾ। ਅਸੀਂ ਅੱਜ ਬੀਡੀਓ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਵੀ ਤੁਸੀਂ ਇਸ ਨੂੰ ਸਮਝੋ ਵੀ ਇਹ ਲੋਕ ਪੰਚਾਇਤਾਂ ਦੇ ਜਾਂ ਸਰਪੰਚ ਦੇ ਅਧੀਨ ਨਹੀਂ ਹੁੰਦਾ ਇਹ ਕੰਮ, ਤੁਸੀਂ ਇਹਨਾਂ ਨੂੰ ਪਾਰਦਰਸ਼ਕ ਤੌਰ ਤੇ ਕੰਮ ਹੈ ਜਿਹੜਾ ਦਿਓ। ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਹੈ ਵੀ ਇਹਨਾਂ ਨੂੰ ਕੰਮ ਵੀ ਰੂਟੀਨ 'ਚ ਮਿਲੂਗਾ ਕਿ ਕਿਸੇ ਦਾ ਦਬਦਬਾ ਵਾਲੀ ਗੱਲ ਨਹੀਂ ਹੋਊਗੀ। ਦੂਸਰਾ, ਸਾਡਾ ਪੰਜਾਬ ਪੱਧਰ ਦੇ ਉੱਤੇ ਅਸੀਂ ਇੱਕ ਡਿਮਾਂਡ ਚਾਰਟਰ ਹੈ ਜਿਹੜਾ 21 ਜਨਵਰੀ ਤੋਂ ਲੈ ਕੇ 30 ਜਨਵਰੀ ਤੱਕ ਸਾਰੇ ਪੰਜਾਬ 'ਚ ਐਸਡੀਐਮਾਂ ਦੇ ਰਾਹੀਂ, ਬੀਡੀਓ ਦੇ ਰਾਹੀਂ ਮੁੱਖ ਮੰਤਰੀ ਨੂੰ ਭੇਜ ਰਹੇ ਹਾਂ। ਉਹਦੇ 'ਚ 8-10 ਮੰਗਾਂ ਨੇ ਸਾਡੀਆਂ। ਬਾਕੀ ਮੰਗਾਂ ਨੇ ਜਿਹੜੀਆਂ ਉਹ ਤਾਲੁਕ ਰੱਖਦੀਆਂ ਨੇ ਦਿਹਾੜੀ ਦੇ ਨਾਲ ਵੀ ਮਨਰੇਗਾ ਮਜ਼ਦੂਰਾਂ ਦੀ 600 ਰੁਪਈਆ ਦਿਹਾੜੀ ਦਿੱਤੀ ਜਾਵੇ, ਕੰਮ 250 ਦਿਨ ਦਿੱਤਾ ਜਾਵੇ, 10-10 ਮਰਲੇ ਦੇ ਪਲਾਟ ਦਿੱਤੇ ਜਾਣ, 5-5 ਲੱਖ ਰੁਪਏ ਉਹਨਾਂ ਨੂੰ ਮਕਾਨ ਪਾਉਣ ਨੂੰ ਦਿੱਤਾ ਜਾਵੇ ਤੇ ਉਹਨਾਂ ਦੇ ਕਰਜ਼ੇ ਨੇ ਜਿਹੜੇ ਉਹ ਮਾਫ ਕੀਤੇ ਜਾਣ ਤੇ ਪਿੰਡਾਂ ਦੇ ਵਿੱਚ ਜਿਹੜੇ ਆ ਨਸ਼ੇ, ਤੀਜਾ ਹਿੱਸਾ ਜ਼ਮੀਨਾਂ ਨੇ ਜਿਹੜੀਆਂ ਮਤਲਬ ਉਹ ਦਿੱਤੀਆਂ ਜਾਣ। ਜਿਹੜੇ ਗਰੀਬ ਲੋਕਾਂ ਦੇ ਜ਼ੁਲਮ ਹੋ ਰਹੇ ਨੇ, ਔਰਤਾਂ ਦੇ ਖਾਸ ਕਰਕੇ, ਉਹਨਾਂ ਦੀ ਗਿਣਤੀ ਬਹੁਤ ਤੁਸੀਂ ਰੋਜ਼ ਦੇਖਦੇ ਹੀ ਹੋ, ਉਹਨਾਂ ਦੇ ਉੱਤੇ ਹੈ ਜਿਹੜਾ ਉਹ ਰੋਕ ਲਾਈ ਜਾਵੇ ਤੇ ਪਿੰਡਾਂ ਦੇ ਵਿੱਚ ਲਾਲ ਲਕੀਰ ਤੋਂ ਅੰਦਰ ਜਿਹੜੇ ਇਹਨਾਂ ਦੇ ਮਕਾਨ ਨੇ ਉਹਨਾਂ ਦੇ ਉੱਤੇ ਉਹਨੂੰ ਉਸ ਦੇ ਦਾਇਰੇ ਦੇ ਵਿੱਚ, ਨਕਸ਼ੇ ਦੇ ਵਿੱਚ ਲੈ ਕੇ ਨੰਬਰਿੰਗ ਕੀਤੀ ਜਾਵੇ ਤਾਂ ਕਿ ਉਹ ਆਪਣਾ ਉਹ ਤੋਂ। ਇੱਕ ਜਿਹੜੀ ਖਾਸ ਮੰਗ ਹੈ ਉਹ ਪਿੰਡ ਦਾਨ ਸਿੰਘ ਵਾਲਾ ਹੈ। ਇਹ ਯੂਪੀ ਬਿਹਾਰ 'ਚ ਤਾਂ ਸੁਣਦੇ ਤੀ, ਇਹ ਘਟਨਾ ਨਹੀਂ ਸੀ ਕਦੇ ਹੋਈ ਕਿ ਚਿੱਟੇ ਵਾਲਿਆਂ ਨੇ ਜੇ ਉਹਨਾਂ ਨੇ ਕਹਿਤਾ ਵੀ ਸਾਡੇ ਘਰਾਂ 'ਚ ਨਾ ਵੇਚੋ, ਨੌ ਘਰ ਤਬਾਹ ਕਰਤੇ। ਮੇਰੀ ਇੰਨੀ ਉਮਰ, ਅੱਗ ਹੀ ਨਹੀਂ ਲਾਈ ਗਈ, ਬਿਲਕੁਲ ਹੀ ਫੂਕ ਤੇ ਮੈਂ ਰਾਖ ਬਣਾ ਤੇ ਨੌ ਘਰ। ਤੇ ਈਵਨ ਦੋ ਘਰਾਂ ਦੇ ਵਿਆਹ ਤੇ ਉਹ ਕੁੜੀਆਂ ਦੇ ਵੀ ਪੇਟੀਆਂ, ਟਰੰਕ, ਜਿੰਨਾ ਕੁਝ ਦੇ ਸਕਦੇ ਸੀ, ਟੂਮਾਂ ਜਾਂ ਚਾਰ ਪੈਸੇ ਸੀ, ਉਹ ਸਾਰਾ ਤਬਾਹ ਕਰਤਾ। ਪੰਜ ਬੰਦੇ ਫੱਟੜ ਹਸਪਤਾਲ 'ਚ ਪਏ ਨੇ ਮਰਨ ਦੇ ਕਿਨਾਰੇ। ਤੇ ਉਹਦੇ 'ਚ ਬੱਚਿਆਂ ਨੇ ਲੁਕ ਲੁਕ ਕੇ ਰਾਤਾਂ ਕੱਟੀਆਂ ਨੇ। ਅਸੀਂ ਪ੍ਰਦਰਸ਼ਨ ਵੀ ਉੱਥੇ ਉਸ ਦਿਨ ਕੀਤਾ, ਅੱਜ ਤੋਂ ਇਹ ਹਫ਼ਤਾ ਪਹਿਲਾਂ ਦੀ ਗੱਲ ਹੈ। 28 ਤਰੀਕ ਫੇਰ ਰੱਖੀ ਹੋਈ ਹੈ। ਤੇ ਪੁਲਿਸ ਤੇ ਪ੍ਰਸ਼ਾਸਨ ਸਰਕਾਰ ਤੋਂ ਕਲੰਕ ਮੇਟਣ ਕਰਕੇ ਉਹ ਬਾਰ-ਬਾਰ ਇਹਨੂੰ ਨਿੱਜੀ ਲੜਾਈ ਬਣਾ ਰਹੀ ਹੈ, ਜਦੋਂ ਕਿ ਨਿੱਜੀ ਲੜਾਈ ਗਰੀਬ ਬੰਦਾ ਕੀ ਲੜੂਗਾ? ਸੋ ਇਸ ਕਰਕੇ ਅਸੀਂ ਉਹਨਾਂ ਤੇ ਪਰਚਾ ਦਰਜ ਕਰਨ ਦੀ ਮੰਗ ਕਰਦੇ ਹਾਂ ਤੇ ਉਹਨਾਂ ਦੇ ਜਿਹੜੇ ਘਰ ਘਾਟ ਨੇ ਉਹ ਬਣਾ ਕੇ ਦੇਣ ਦੀ ਗੱਲ ਕਰਦੇ ਹਾਂ। ਉਹ 28 ਤਰੀਕ ਰੱਖੀ ਹੋਈ ਹੈ। ਪੰਜਾਬ ਦੇ ਮੁੱਖ ਮੰਤਰੀ ਨੂੰ ਇਹਨਾਂ ਮੰਗਾਂ ਦੇ ਨਾਲ ਇਹ ਵੀ ਇੱਕ ਹਿੱਸਾ ਬਣਾਇਆ ਹੈ ਵੀ ਇਨਸਾਫ ਹੈ ਜਿਹੜਾ ਉਹ ਦਾਨ ਸਿੰਘ ਵਾਲਾ ਦੇ ਲੋਕਾਂ ਨੂੰ ਦਿੱਤਾ ਜਾਵੇ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਲੈਨਨ ਗਰਗ ਜੀ, ਬੀਡੀਪੀਓ ਭਵਾਨੀਗੜ੍ਹ ਜੀ।
ਸਰ, ਅੱਜ ਕਾਮਰੇਡ ਪਹੁੰਚੇ ਜੀ, ਕਿਸ ਸੰਬੰਧ ਵਿੱਚ?
ਹਾਂ, ਇਹ ਗ੍ਰਾਮ ਪੰਚਾਇਤ ਸਕਰੋਦੀ ਦੇ ਕੁਝ ਖੇਤ ਮਜ਼ਦੂਰ ਸੀਗੇ ਮਤਲਬ, ਤੇ ਕੁਝ ਉੱਥੋਂ ਦੇ ਵਸਨੀਕ ਸੀਗੇ ਲੋਕ। ਇਹ ਬੇਸਿਕਲੀ ਜਿਹੜੀ ਆਪਾਂ ਨਰੇਗਾ ਦੇ ਵਿੱਚ ਅਟੈਂਡੈਂਸ ਲਾਉਂਦੇ ਆ, ਉਹਨੂੰ ਆਪਾਂ ਮੇਟ ਕਹਿੰਦੇ ਆ। ਉਹ ਅਟੈਂਡੈਂਸ ਲਾਉਣ ਵਾਲੀ ਮੇਟ ਦੇ ਰਿਗਾਰਡਿੰਗ ਆਏ ਸੀ। ਇਹਨਾਂ ਦੀ ਡਿਮਾਂਡ ਸੀ ਕਿ ਗ੍ਰਾਮ ਸਭਾ ਕਰਵਾ ਕੇ ਜੋ ਪਿੰਡ ਦੀ ਸਹਿਮਤੀ ਨਾਲ, ਸਰਬਸੰਮਤੀ ਨਾਲ ਜੋ ਮੇਟ ਚੁਣੀ ਜਾਂਦੀ ਹੈ, ਉਹਨੂੰ ਚੁਣ ਲਿਆ ਜਾਵੇ। ਅਸੀਂ ਇਹਨਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਗ੍ਰਾਮ ਸਭਾ ਦੇ ਵਿੱਚ ਪਹਿਲ ਦੇ ਆਧਾਰ 'ਤੇ ਇਹਨੂੰ ਵਿਚਾਰ ਕੇ ਜੋ ਵੀ ਆਪਣਾ, ਚਾਹੇ ਸਾਡੇ ਕੋਈ ਉੱਥੋਂ ਦੇ ਨਰੇਗਾ ਵਰਕਰ ਨੇ ਜਾਂ ਪਿੰਡ ਦੇ ਵਸਨੀਕ ਹੈ, ਜੋ ਸਰਬਸੰਮਤੀ ਨਾਲ ਚਾਹੁਣਗੇ, ਉਹਨੂੰ ਅਸੀਂ ਮੇਟ ਲਗਾ ਦਾਂਗੇ।
ਇੱਕ ਮੰਗ ਪੱਤਰ ਵੀ ਦਿੱਤਾ ਲੱਗ ਜੀ ਉਹਨਾਂ ਦੇ?
ਹਾਂ, ਕੁਝ ਇਹਨਾਂ ਦੀਆਂ ਦਿਹਾੜੀਆਂ ਦਾ, ਹੋਰ ਮਤਲਬ ਕਾਫੀ ਪਲਾਟਾਂ ਦਾ ਅਲੱਗ-ਅਲੱਗ ਡਿਮਾਂਡ ਹੈਗੀ ਆ। ਉਹ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ। ਉਹ ਜੇ ਕੰਸਰਨ ਅਥਾਰਟੀ ਹੈਗੀ, ਅਸੀਂ ਉਹਨਾਂ ਨੂੰ ਜੋ ਵੀ ਮਤਲਬ ਵੱਧ ਤੋਂ ਵੱਧ ਮੈਕਸੀਮਮ ਇਹਨਾਂ ਦੀ ਹੈਲਪ ਕਰ ਸਕਦੇ ਹੋ, ਉਹ ਉਹਨਾਂ ਨੂੰ ਕੰਸਰਨ ਅਥਾਰਟੀ ਨੂੰ ਭੇਜ ਦਿੱਤੇ ਜਾਣਗੇ।